ਲੈ ਵੀ ਮਿੱਤਰੋ ਜੀ, ਅੱਜ ਕੀ ਹਾਲ ਚਾਲ ਸਾਰਿਆਂ ਦਾ? ਸੈੱਟ ਆ। ਆਪਣੇ ਕੋਲ ਪਏ ਆ ਦੋ ਵਬਾਸਟੋ। ਆਹ ਥੋੜ੍ਹਾ ਜਿਹਾ ਨਵੇਂ ਮਾਡਲ ਵਾਲਾ ਆ, ਆਹ ਥੋੜ੍ਹਾ ਜਿਹਾ ਹੈਗਾ ਪੁਰਾਣਾ, ਕਿਉਂਕਿ ਇਹਦੀ ਹਾਰਨਸ ਆਪਣੇ ਕੋਲ ਹੈ ਨਹੀਂ ਗੀ ਤੇ ਕਿਸੇ ਬੰਦੇ ਨੇ ਕੱਢਿਆ ਸੀਗਾ। ਇਹਦੀ ਹਾਰਨਸ ਹੈ ਨਹੀਂ, ਮੇਨ ਚੱਕਰ ਇਹ ਆ। ਤੇ ਹਾਰਨਸ ਆਪਣੇ ਕੋਲ ਆਹ ਟਰੱਕ ਜਿਹੜਾ ਆਪਾਂ ਲਿਆ ਸੀ ਇਹਦਾ, ਇਹ 'ਚ ਹੁਣ ਆਹ ਆਇਆ ਸੀਗਾ ਨਾ, ਇਹਦੀ ਹਾਰਨਸ ਆਪਣੇ ਕੋਲ ਹੈਗੀ ਆ, ਜਿਹੜੀ ਮੇਨ ਗੱਲ ਆ। ਤੇ ਚੱਕਰ ਕੀ ਚੱਲ ਗਿਆ ਯਾਰ, ਇਹ ਨਾ ਜਦੋਂ ਸਿਆਲ ਨੂੰ ਆਮ ਹੀ ਵਬਾਸਟੋ ਨੂੰ ਪ੍ਰੋਬਲਮ ਆ ਜਾਂਦੀ ਆ, ਇਹ ਠੰਡੀ ਹਵਾ ਮਾਰਨ ਲੱਗ ਪੈਂਦੇ ਆ ਚੱਲਦੇ ਚੱਲਦੇ ਹੀ, ਜਾਂ ਕਈ ਵੇਲੇ ਚੱਕਰ ਚੱਲ ਜਾਂਦਾ ਇਹਨਾਂ ਦਾ, ਠੰਡੀ ਹਵਾ ਮਾਰਨ ਲੱਗ ਪੈਂਦੇ ਆ। ਉਹਦੇ ਕਰਕੇ ਜ਼ਿਆਦਾ ਚਾਈਨੀਜ਼ ਵੀ ਆਉਂਦੇ ਆ, ਉਹ ਲਾ ਲਓ, ਪਰ ਇਹ ਜਿਹੜੇ ਵਧੀਆ ਸੌਖੇ ਹੀ ਸੈਟਅਪ ਹੋ ਜਾਂਦਾ ਇਹਨਾਂ ਦਾ, ਕੋਈ ਚੱਕਰ ਵਾਧੂ ਘਾਟੂ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹਨਾਂ ਨੂੰ ਖੋਲ੍ਹ ਲਓ ਸਾਰਾ। ਮੈਂ ਅੱਜ ਪਹਿਲਾਂ ਬਗੈਰ ਖੋਲ੍ਹਣ ਤੋਂ ਸੈੱਟ ਕਰਕੇ ਦੇਖਣਾ ਇਹਦਾ। ਜੇ ਤਾਂ ਪ੍ਰੋਗਰਾਮ ਸੈੱਟ ਹੋ ਗਿਆ ਖੋਲ੍ਹਣ ਤੋਂ ਬਗੈਰ, ਫੇਰ ਤਾਂ ਬਹਿ ਜਾ ਬਹਿ ਜਾ, ਨਹੀਂ ਖੋਲ੍ਹਣ ਦਾ ਵੀ ਐਡਾ ਬਹੁਤ ਤਕੜਾ ਮੁਹਾਜਰਾ ਨਹੀਂ ਹੈਗਾ ਇਹਦਾ, ਦੂਜਾ ਕਲੀਨ ਕਰਨਾ ਪੈਣਾ ਇਕੱਲਾ। ਤੇ ਤੁਹਾਨੂੰ ਦਿਖਾਲਦਾ ਮੈਂ ਨਾਲ ਦੀ ਨਾਲ ਕੀ ਚੱਕਰ ਆ। ਹੁਣ ਆਪਾਂ ਡੇਟ ਡੂਟ ਕੁਛ ਨਹੀਂ ਸੈੱਟ ਕਰਨੀ ਹਾਲ ਦੀ ਘੜੀ, ਆਪਾਂ ਇਹਨੂੰ ਹੈਗਾ ਚਲਾਉਣਾ ਜੀ। ਤੇ ਇੱਧਰੋਂ ਹੋ ਗਿਆ ਇਹ ਔਨ, ਔਨ ਹੋ ਗਿਆ, ਚੱਲ ਪਿਆ ਇਹਦਾ ਪੱਖਾ ਜਿਹਾ। ਇਹ ਚੱਕੂਗਾ ਤੇਲ ਇਹਨੂੰ। ਇਹ ਸਿਰਫ ਇੱਕ ਚੱਕਰ ਕੀ ਆ, ਕਾਰਬਨ ਜਿਹੀ ਬਹੁਤ ਜ਼ਿਆਦਾ ਜੰਮ ਜਾਂਦੀ, ਅੱਗੇ ਨਹੀਂ ਫੜਦਾ। ਹੋਰ ਇਹ ਵਿੱਚ ਕਹੀਏ ਵੀ ਬਹੁਤ ਜ਼ਿਆਦਾ ਕੋਈ ਵੱਡੀ ਇਸ਼ੂ ਆ, ਵੱਡਾ ਇਹ ਹੋਣੀ ਇਹ 'ਚ ਇਕੱਲੀ ਬਸ ਨਾ ਅੱਗ ਨਹੀਂ ਫੜਦਾ ਇਹ। ਇਹਨੂੰ ਮਾੜਾ ਮੋਟਾ ਟਿਕ ਟਿਕ ਕਰ ਲੈਣ ਦੋ, ਤੇਲ ਤੂਲ ਜਾ ਲੈਣ ਦੋ ਪੂਰਾ ਇਹ 'ਚ। ਤੇ ਆਹ ਦੇਖੋ, ਆ ਗਈ ਆਵਾਜ਼। ਤੇਲ ਜਾ ਲੈਣ ਦੋ, ਮਾੜੀ ਅੱਗ ਹੀ ਲੱਗ ਜੇ ਬਸ ਫਿਰ। ਤੇਲ ਆਦਾ ਬੋਤਲ 'ਚ ਪਾ ਕੇ ਰੱਖ ਲਿਆ, ਇਹਨਾਂ ਹਵਾ ਨਾਲ ਨਾਲ ਏਦਾਂ ਘੁੱਟ ਕੇ ਤੇਲ ਭੇਜੀ ਜਾਂਦੇ ਆ ਤੇ ਹਵਾ ਨਹੀਂ ਦੂਜਾ ਕਰਦਾ।
ਆਹ ਕੰਮ ਕਰਨਾ, ਥੋੜ੍ਹਾ ਜਿਹਾ ਬ੍ਰੇਕ ਕਲੀਨਰ ਮਾਰ ਦੇਣਾ। ਜ਼ਿਆਦਾ ਬ੍ਰੇਕ ਕਲੀਨਰ ਵੀ ਨਹੀਂ ਮਾਰਨਾ ਹੈਗਾ ਬਈ ਅੱਗੇ ਪੈ ਜਾਵੇ ਅੰਦਰ ਜ਼ਿਆਦਾ ਚੰਗੀ ਤਰ੍ਹਾਂ, ਬਸ ਥੋੜ੍ਹਾ ਮਾਰਨਾ ਬਈ ਜਿਹੜਾ ਮਾੜੀ ਜਿਹੀ ਹੀਟ ਬਸ ਬਈ ਇੱਕ ਵਾਰੀ ਅੱਗ ਪੈਣ ਜੋਗੀ ਬਸ। ਤੱਤੀ ਹਵਾ ਇੱਧਰ ਆਉਣ ਲੱਗ ਪਈ ਆ ਉੱਦਾਂ। ਜੇ ਹੁਣ ਚੱਲੀ ਗਿਆ ਇਹ ਬਸ ਫੇਰ ਇਹ ਸਾਲ ਇੱਕ ਚੱਲੂਗਾ। ਮੈਂ ਤੁਹਾਨੂੰ ਦਿਖਾ ਦੇਣਾ ਤਜਰਬਾ ਅੱਜ ਕਰਕੇ ਸਾਰਾ ਹੀ। ਆਹ ਥੋੜ੍ਹਾ ਜਿਹਾ ਉੱਪਰਲਾ ਮਾਡਲ ਵਾਲਾ ਪਿਆ ਆ। ਇਹਨੂੰ ਬਾਹਰ ਲਾਉਣ ਤੋਂ ਪਹਿਲਾਂ ਹੀ ਮੈਂ ਕਿਹਾ ਇੱਕ ਵਾਰੀ ਲਾ ਕੇ ਦੇਖ ਲਈਏ ਕਿਹੜਾ ਚੱਲਦਾ, ਫਿਰ ਆਪਾਂ ਉਹੀ ਲਾਵਾਂਗੇ। ਵੀ ਐਵੇਂ ਪਹਿਲਾਂ ਇੱਕ ਦਾ ਫਿਟਿੰਗ ਲਾ ਦਈਏ, ਫਿਰ ਦੂਜਾ ਚੱਲੇ। ਬਣ ਗਈ ਗੱਲ, ਹੁਣ ਨਹੀਂ ਦਬਦਾ ਮੈਨੂੰ ਲੱਗਦਾ। ਬਾਕੀ ਮਿੰਟਾਂ ਦੋ ਦੀ ਗੇਮ ਹੀ ਆ, ਜੇ ਦਬ ਗਿਆ ਦਬ ਗਿਆ, ਨਹੀਂ ਤਾਂ ਨਹੀਂ। ਆ ਪੰਪ ਨੂੰ ਆਇਆ ਟਿਕ ਟਿਕ ਕਰਦਾ ਨਾ ਏਦਾਂ, ਇਹ 'ਚ ਤੇਲ ਜਾਈ ਜਾਵੇ ਨਾਲ ਦੀ ਨਾਲ, ਤਾਂ ਇਹਨੂੰ ਘੁੱਟ ਕੇ ਰੱਖਿਆ ਬੋਤਲ ਨੂੰ, ਤੇ ਤੇਲ ਨਾਲ ਦੀ ਨਾਲ ਜਾਈ ਜਾਵੇ। ਹਵਾ ਆਉਣ ਲੱਗ ਪਈ ਆ ਤੱਤੀ, ਐਨ ਪੂਰੀ ਗੱਲਬਾਤ ਬਣ ਗਈ ਆ। ਬਸ ਇੰਨਾ ਕੁ ਬ੍ਰੇਕ ਕਲੀਨਰ ਮਾਰਿਓ ਤੇ ਬਾਕੀ ਹੁਣ ਇਹਦਾ 2 ਮਿੰਟਾਂ ਦੇ ਵਿੱਚ ਰਿਜ਼ਲਟ ਲੱਗ ਜਾਣਾ ਪਤਾ। ਜੇ ਚੱਲ ਗਿਆ ਤਾਂ ਸਮਝ ਲਓ ਚੱਲ ਗਿਆ। ਪਹਿਲਾਂ ਇੱਥੋਂ ਪੈਪ ਪਾਈ ਸੀਗੀ ਤੇ ਪੈਪ ਵੱਡੀ ਆ, ਇਹਨੂੰ ਤੇਲ ਚੱਕਣ ਨੂੰ ਵੀ ਟਾਈਮ ਲੱਗਣਾ ਜੇ ਉਹ ਹਨਾ। ਤੇ ਸੌਖਾ ਸੌਦਾ ਮੈਂ ਇਹ ਕੀਤਾ, ਮੈਂ ਕਿਹਾ ਯਾਰ ਇੱਥੇ ਇਹ 'ਚ ਡੀਜ਼ਲ ਪਾ ਲਓ ਵੀ ਆਹ ਛੋਟੀ ਜਿਹੀ ਬੋਤਲ 'ਚ, ਨਾਲੇ ਤਾਂ ਇਦਾਂ ਇਹ 'ਚ ਹੁਣ ਦਿਸੀ ਜਾਂਦਾ ਵੀ ਚੱਕੀ ਜਾਂਦਾ ਤੇਲ। ਇਹਨੂੰ ਅੱਧਾ ਪੌਣਾ ਘੰਟਾ ਘੱਟੋ ਘੱਟ ਇੱਕ ਵਾਰੀ ਚੱਲਣਾ, ਫੇਰ ਗਰਮ ਹੋ ਕੇ ਬੰਦ ਹੋਊ।
ਨਹੀਂ ਤਾਂ ਜੇ ਯਾਨੀ ਕਿ ਇਦਾਂ ਕਿਤੇ ਨਹੀਂ ਬਣਦਾ ਹੈਗਾ, ਜਿੱਦਾਂ ਇਹਦੇ ਆਹ ਆ, ਇਹਦੇ ਆਹ ਲੌਕ ਏ ਲੱਗੇ ਹੋ ਆ, ਇਹਨੂੰ ਲੌਕਾਂ ਨੂੰ ਪੱਟ ਲਓ। ਇਹਦੀ ਵੀ ਆਪਾਂ ਅੱਜ ਵੀਡੀਓ ਨਾ ਹੋਇਆ ਟਾਈਮ ਲੱਗਿਆ, ਅੱਜ ਇਹ ਸਾਰੀ ਪਾ ਦੇਣੀ ਆ। ਤੇ ਜੇ ਖੋਲ੍ਹਣਾ ਹੋਇਆ, ਖੋਲ੍ਹ ਕੇ ਕੀ ਹਿਸਾਬ ਕਿਤਾਬ ਇਹਦਾ ਕਰਨਾ ਆ। ਤੇ ਪਰ heater ਆ ਆਪਣੇ ਵਾਲਾ ਐਨ ਪਟਾਕੇ ਮਾਰਨ ਲੱਗ ਪਿਆ ਐਨ। ਤੇ ਹਾਲ ਦੀ ਘੜੀ ਹਲੇ ਇੱਕ ਵਾਰੀ ਬੰਦ ਹੋਊਗਾ ਜੇ ਹੋਇਆ, ਧੂੰਆਂ ਜਿਹਾ ਮਾਰਿਆ ਆ ਦੇਖੋ। ਰੇਤ ਜਿਹੀ ਫੜ ਕੇ ਚੱਕਣ ਲੱਗ ਪਿਆ ਧੂੰਆਂ। ਤੁਹਾਨੂੰ ਇਹਦੇ ਆਹ ਲੌਕ ਪੱਟਣੇ ਆ, ਆਹ ਪੈਪ ਦੋਨੇ ਪਾਸਿਓਂ ਖੋਲ੍ਹ ਕੇ ਤੇ ਇਹਦੇ ਵਿੱਚ ਇੱਥੇ ਸਿੱਕਾ ਆ ਜਿਹਨੂੰ ਅੱਗ ਲੱਗਦੀ ਆ। ਇਹ ਅੱਜ ਖੋਲ੍ਹ ਕੇ ਤੁਹਾਨੂੰ ਦਿਖਾ ਦਿੰਦੇ ਆ। ਆਹ ਲੌਕ ਆ, ਇਹਨਾਂ ਨੂੰ ਦੱਬ ਕੇ ਆਹ ਮੋਹਰਲਾ ਮੋਹਰ ਨੂੰ ਖੁੱਲ੍ਹ ਜਾਣਾ, ਆਹ ਪਿੱਛੇ ਨੂੰ। ਇਹਦੇ ਵਿੱਚ ਇੱਕ ਸਿੱਕਾ ਆ ਸਿਰਫ, ਉਹਦੇ ਉੱਤੇ ਕਾਰਬਨ ਜੰਮ ਜਾਂਦੀ ਆ। ਜਦੋਂ ਉੱਤੇ ਡੀਜ਼ਲ ਡੁੱਲ੍ਹੀ ਜਾਂਦਾ, ਡੁੱਲ੍ਹੀ ਜਾਂਦਾ, ਇਹ ਨਹੀਂ ਚੱਲਦਾ ਨਾ, ਤੇ ਉਹ ਸਾਰਾ ਕਾਰਬਨ ਜੰਮੀ ਕਰਕੇ ਇਹ 'ਚ ਅੱਗ ਨਹੀਂ ਪੈਂਦੀ ਵਾ। ਮੇਨ ਗੱਲ ਇਹ ਆ, ਜੇ ਸਿੱਕਾ ਆਪਾਂ ਕਲੀਨ ਕਰ ਦਿੰਦੇ ਆ ਜਿਹੜਾ ਗਰਮ ਹੁੰਦਾ ਆ, ਤੇ ਬਾਬਾ ਵਧੀਆ ਸਾਲ ਚੱਲਦਾ ਪੂਰਾ ਐਨ, ਜਾਣੀ ਕਿ ਠੋਕ ਕੇ ਗਾਂਹ ਖੜੂਗਾ, ਫਿਰ ਗਾਂਹ ਦੇਖੀ ਜਾਊਗੀ। ਤੇ ਪਹਿਲਾਂ ਆਪਾਂ ਦੋ ਤਿੰਨ ਵਾਰੀ ਖੋਲ੍ਹ ਕੇ ਵੀ ਸਾਫ਼ ਕੀਤਾ ਆ। ਆਹ ਜਿਹੜਾ ਇਹ ਆ ਟਰੱਕ ਦੇ ਨਾਲ ਹੀ ਇਹਦੇ ਹੀ ਆਇਆ ਸੀਗਾ, ਪਰ ਬਬਾਟ ਤੋਂ ਵਧੀਆ। ਫਿਰ ਚਾਈਨੀ ਵੀ ਲਾਇਆ, ਚਾਈਨੀ ਯਾਰ ਇਦਾਂ ਵੀ 80-85 ਡਾਲਰ ਦਾ ਉਹ ਵੀ ਆਂਦਾ, 2 ਸਾਲ ਉਹ ਵੀ ਕੱਢ ਦਿੰਦਾ। ਇਹੀ ਸੋਚ ਕੇ ਚੱਲੋ ਵੀ ਸਾਲ 2 ਸਾਲ ਦੀ ਗੇਮ ਆ ਵੀ 80-85 ਡਾਲਰ ਜੇ ਪਹਿਲਾਂ 180 80 ਦਾ ਆਉਂਦਾ ਹੁੰਦਾ ਸੀਗਾ, ਹੁਣ ਉਹ ਕੱਲਾ 80-85 ਦਾ ਵੀ ਐਮਾਜ਼ੋਨ ਦੇ ਉੱਤੇ ਲੱਗਾ ਆ। ਤੇ ਡੀਜ਼ਲ ਗਿਆ ਨਹੀਂ ਹੈਗਾ ਯਾਰ। ਉੱਧਰ ਜਾ ਕੇ ਦੇਖ ਲੈਂਦੇ ਕੀ ਕੋਡ ਆਇਆ। ਵੀਡੀਓ ਦੇ ਚੱਕਰਾਂ 'ਚ ਬੋਤਲ ਨਹੀਂ ਦੱਬ ਹੋਈ ਥੋੜ੍ਹੀ ਜਿਹੀ। ਦੁਬਾਰਾ ਖੜ੍ਹ ਗਿਆ ਇੱਕ ਵਾਰੀ, ਇਹਨੂੰ ਇੱਕ ਵਾਰੀ ਫੇਰ ਚਲਾਉਂਦੇ ਆ ਏਦਾਂ ਹੀ ਕੱਢ ਕੇ ਨਾ। ਇੱਥੇ ਕੋਡ ਆਇਆ ਹੋਊਗਾ ਇਹਦਾ, ਆਇਆ ਨਹੀਂ ਹਲੇ ਕੋਡ, ਹੁਣ ਬੰਦ ਹੋਊਗਾ ਫੇਰ ਕੋਡ ਆਊਗਾ ਇਹਦਾ।
ਪੱਕਾ ਹੀ ਡੀਜ਼ਲ ਦਾ ਆਇਆ ਹੋਊਗਾ ਕਿ ਇੱਥੋਂ ਹਵਾ ਲਈ ਜਾਂਦਾ ਪੈਪ। ਹਲੇ ਉਹਨੂੰ ਕੱਸਿਆ ਵੀ ਹੈ ਨਹੀਂ ਨਾ ਸਵਾਰ ਕੇ। ਆ ਕੱਸਿਆ ਨਹੀਂ ਸਵਾਰ ਕੇ। ਚੱਕ ਲਿਆ, ਚੱਕ ਲਿਆ ਇਦਾਂ ਹੀ ਡੀਜ਼ਲ ਇਹਨੇ। ਫੇਰ ਫੜ ਲਈ ਰੇਸ ਜੀ। ਆਹ ਦੇਖੋ, ਅੱਗ ਜੀ ਫੜ ਲਈ ਹੁਣ ਇਹਨੇ। ਜਦੋਂ ਇਹ ਇੱਕ ਵਾਰੀ ਚੱਲ ਪਿਆ ਬਸ ਏਦਾਂ, ਇੱਥੇ ਕਲੰਪ ਪਾ ਦਿੰਦੇ ਪਹਿਲਾਂ, ਤਾਂ ਇਹ ਚੱਲੀ ਜਾਣਾ, ਫਿਰ ਇਹਨੇ ਹਵਾ ਲੈਣੀ ਨਹੀਂ ਇੱਥੋਂ। ਦੁਬਾਰਾ ਗਰਮ ਹਵਾ ਮਾਰਨ ਲੱਗ ਪਿਆ, ਪਹਿਲਾਂ ਛੱਡ ਗਿਆ ਸੀ ਕਿ ਉਹ ਤੇਲ ਜਾਣਾ ਬੰਦ ਹੋ ਗਿਆ ਸੀ। ਇਹ ਸਿਆਲ ਆ ਗਿਆ, ਬਹੁਤ ਬੰਦਿਆਂ ਨੂੰ ਇਹ ਪ੍ਰੋਬਲਮ ਆਉਂਦੀ ਆ, ਕਿਉਂਕਿ ਇਹ ਵਬਾਸਟੋ ਮੇਰੇ ਜਿਹੜੇ ਇਹ ਆ, ਸਪੈਰ ਦਾ ਹੋ ਗਿਆ, ਇਹ ਹੋ ਗਿਆ, ਯਾਰ ਮੈਂ ਕਹਿੰਦਾ ਆਉਂਦੇ ਹੀ 12-12, 13-1300 ਡਾਲਰ ਦੇ ਆ, ਮਹਿੰਗੇ ਆ ਇਹ। ਚਾਈਨੀ ਆ ਜਾਂਦਾ, ਚਾਈਨੀ ਨਾ ਇਦਾਂ ਵੀ ਸਾਰੀ ਫਿਟਿੰਗ ਤੁਹਾਨੂੰ ਉਹ ਜਾਣੀ ਕਿ ਹੋਰ ਕੁਝ ਨਹੀਂ ਕਰਨਾ ਪੈਂਦਾ, ਆਹ ਉੱਥੇ ਲੱਗ ਜਾਂਦਾ ਪੱਤੀਆਂ 'ਚ ਚਾਈਨੀ ਵੀ, ਤੇ ਉਹਦਾ ਆਹ ਪੈਪ ਜਿਹੜਾ ਉਹ ਥੋੜਾ ਮੋਟਾ ਹੁੰਦਾ ਇਹਨਾਂ ਨਾਲੋਂ, ਉਹ ਤੁਹਾਡੇ ਮੂਹਰੇ ਬਲੋਅਰ 'ਚ ਨਹੀਂ ਲੱਗਦਾ ਹੈਗਾ, ਉਹਨੂੰ ਏਦਾਂ ਹੀ ਖੁੱਲਾ ਛੱਡਣਾ ਪੈਂਦਾ ਜਾ ਕੇ ਬੰਕ ਵਾਲੇ ਪਾਸੇ। ਤੇ ਹੋਰ ਕੋਈ ਚੱਕਰ ਨਹੀਂ ਹੈਗਾ, ਚੱਲ ਲੱਗ ਉਹ ਵੀ ਜਾਂਦਾ, ਵਧੀਆ ਚੱਲਦਾ ਉਹ ਵੀ। ਇਹ ਰਾਤ ਰਾਤ ਦੇ ਵਿੱਚ ਵੀ 9 ਲੀਟਰ ਵਾਂਗੂ ਤੇਲ, 7-8 ਲੀਟਰ ਪੀ ਜਾਂਦਾ ਇੱਕ ਰਾਤ ਦੇ ਵਿੱਚ ਹੀ। ਆਪਣੇ ਕੋਲ ਸੌਦਾ ਇੱਕ ਆ ਵੀ ਪਿਆ, ਜੇ ਹੈਗਾ ਪੰਪ ਨਾ ਚੱਲਦਾ ਹੋਇਆ, ਨਾ ਚੱਕਿਆ ਪੰਪ ਨੇ, ਫਿਰ ਇਹ ਸੌਦਾ ਲਾ ਦਾਂਗੇ। ਸਿਰਫ ਇਦਾਂ ਵੀ ਬੋਤਲ ਮਾੜੀ ਕਰਕੇ ਨਾ ਹਵਾ ਲੈ ਜਾਂਦਾ ਐਨ ਪੂਰੀ ਤੱਤੀ ਹਵਾ। ਸੈੱਟ ਆ ਗੇਮ ਪੂਰੀ, ਚੱਲਦਾ ਪੂਰਾ ਐਨ। ਫੇਰ ਆ ਪੱਤੀ ਪੁੱਤੀ ਲਾਉਣੀ ਆ ਅੰਦਰ, ਫੇਰ ਇੱਥੇ ਕਿੱਥੇ ਸੈੱਟ ਕਰਦੇ ਆ ਉਹ ਦੇਖ ਕੇ ਜੁਗਾੜਮੈਂਟ ਸੈੱਟ ਹੋਊਗਾ। ਆ ਜਾਣ ਲੱਗ ਪਿਆ ਤੇਲ, ਪੂਰਾ ਚੱਕ ਲਿਆ ਨੇ।
ਯਾਨੀ ਕਿ ਜਿਨ੍ਹਾਂ ਦਾ ਨਹੀਂ ਚੱਲਦਾ ਹੈਗਾ ਉਹਦੇ ਲਈ ਆ ਇਹ, ਤੇ ਕਈ ਵੇਲੇ ਚੱਲ ਕੇ ਠੰਡੀ ਹਵਾ ਮਾਰ ਕੇ ਬੰਦ ਹੋ ਗਿਆ ਨਾ। ਇਹਦੇ ਦੋ ਪੈਪ ਆ ਇਹਨਾਂ ਨੂੰ ਥੱਲੇ ਵਾਲੇ ਪਾਸੇ, ਇੱਕ ਹੈਗਾ ਆ, ਇਹਦੇ ਵਿੱਚੋਂ ਮਾਰਦਾ ਗਰਮ ਹਵਾ, ਇੱਕ ਦੇ ਵਿੱਚੋਂ ਤਾਰ ਲੰਘੀ ਹੋਊਗੀ। ਆਹ ਐਲੂਮੀਨੀਅਮ ਦਾ ਆ, ਆਹ ਪਲਾਸਟਿਕ ਦਾ ਪੈਪ ਆ। ਜਦੋਂ ਮਾੜਾ ਜਿਹਾ ਅੰਦਰੋਂ ਔਨ ਕੀਤਾ, ਬਹੁਤ ਥੋੜ੍ਹਾ ਜਿਹਾ ਬ੍ਰੇਕ ਕਲੀਨਰ ਮਾਰਨਾ, ਇੱਕ ਇੱਦਾਂ ਨਾ ਵੀ ਉਹ ਪਿਆ ਵਾ ਗੌਣ ਜ਼ਿਆਦਾ ਤੁਸੀਂ ਮਾਰ ਦੋ ਬ੍ਰੇਕ ਕਲੀਨਰ, ਯਾਰ ਅੱਗੇ ਪੈ ਜਾਵੇ ਅੰਦਰ, ਹੈ ਨਾ, ਤੇ ਚੰਗੀ ਜ਼ਿਆਦਾ, ਤੇ ਬਹੁਤ ਘੱਟ ਮਾਰਨਾ ਇੱਕ ਅੱਧੀ ਵਾਰੀ। ਜਿੱਦਾਂ ਹੁਣ ਪਟਾਕਾ ਵੀਡੀਓ ਪਹਿਲਾਂ ਚੱਲਦੀ 'ਚ ਵੱਜਿਆ ਸੀਗਾ, ਇੱਦਾਂ ਪਟਾਕੇ ਜਿਹੇ ਵੱਜੂਗੇ, ਬਹੁਤ ਘੱਟ ਮਾਰਨਾ ਆ। ਤੇ ਬਸ ਸਿਰਫ ਇੱਦਾਂ ਵੀ ਜਿਹੜੀ ਚੀਜ਼ ਨੂੰ ਅੰਦਰ ਸਿੱਕੇ ਨੂੰ ਅੱਗ ਨਹੀਂ ਪੈਂਦੀ ਹੈਗੀ, ਉਹਨੂੰ ਅੱਗੇ ਹੀ ਪੈਣੀ ਆ, ਬਸ ਕੱਲੀ ਇੰਨਾ ਕੰਮ ਕਰਨਾ ਤੁਸੀਂ, ਤੇ ਹੋਰ ਉਸ ਤੋਂ ਬਾਅਦ ਕੁਝ ਨਹੀਂ ਕਰਨਾ, ਇੰਨਾ ਹੀ ਆ। ਜਦੋਂ ਇੱਕ ਵਾਰੀ ਚੱਲ ਪਿਆ, ਫੇਰ ਇਹ ਸਾਰਾ ਸਾਲ ਨਹੀਂ ਦੱਬਦਾ, ਫੇਰ ਸਿਆਲ ਕੱਢੂ ਸਾਡਾ ਪੂਰਾ। ਆਹ ਦੇਖੋ ਹੁਣ ਕੱਢੀ ਜਾਂਦਾ ਧੂੰਆਂ। ਚੱਲੂ ਪੂਰਾ ਅੱਜ ਇਹ ਅਗਲਾ। ਸੈੱਟ ਆ ਬਸ ਹੁਣ। ਪੂਰੀ ਗਰਮ ਹਵਾ ਆਉਂਦੀ ਆ। ਜਦੋਂ ਇੱਕ ਵਾਰੀ ਚੱਲ ਪਿਆ, ਓਨਾ ਚਿਰ ਮੁੜ ਕੇ ਬੰਦ ਨਹੀਂ ਕਰਨਾ, ਜਿੰਨਾ ਚਿਰ ਐਨ ਚੰਗਾ ਚਿਰ ਅੱਧਾ ਪੌਣਾ ਘੰਟਾ ਇਹ ਰੱਖ ਲਓ ਵੀ ਇੰਨੇ ਕੁ ਤੇਲ ਨਾਲ ਅੱਧਾ ਪੌਣਾ ਘੰਟਾ ਚੱਲਣਾ ਇਹਨੇ ਸਾਰਾ। ਤੇ ਓਨਾ ਚਿਰ ਚੱਲੇ ਅੱਧਾ ਪੌਣਾ ਘੰਟਾ ਪੂਰਾ, ਫੇਰ ਉਹ ਇੱਕ ਬਰਨ ਹੋ ਜਾਂਦਾ ਸਾਰਾ, ਜੋ ਕੁਛ ਅੰਦਰ ਹੈਗਾ ਇਹਦੇ ਕਾਰਬਨ ਜਿਹੀ ਜੰਮੀ ਉਹ ਸਾਰੀ ਬਰਨ ਹੋ ਜਾਂਦੀ ਆ। ਤੇ ਇਹ ਹਲੇ ਇੱਧਰੋਂ ਸਾਫ਼ ਸਫਾਈਆ ਕਰਨਾ ਆ ਤੇ ਇੱਧਰਲੇ ਪਾਸੇ ਵਾਲੇ ਤੇ ਲਾਵਾਂਗੇ। ਇੱਧਰ ਸਮਾਨ ਸਮੂਨ ਘੱਟ ਰੱਖ ਹੁੰਦਾ, ਵਾਰ-ਵਾਰ ਖੋਲ੍ਹੀਦਾ ਨਹੀਂ ਹੈਗਾ। ਤੇ ਇੱਧਰਲੇ ਪਾਸੇ ਲਾਵਾਂਗੇ ਇਹਨੂੰ, ਫੇਰ ਚੱਲੂ ਕੰਮ। ਇਹ ਬਾਬਾ ਠੰਡੀ ਹਵਾ ਮਾਰਨ ਲੱਗ ਪਿਆ, ਫੇਰ ਗਰਮ, ਬਸ ਏਦਾਂ ਹੀ ਅੱਧਾ ਪੌਣਾ ਘੰਟਾ ਇਹਨੇ ਏਦਾਂ ਹੀ ਕਰਨਾ।
ਏਦਾਂ ਮਾੜੀ ਮਾੜੀ, ਜੇ ਤੁਹਾਡੇ ਟਰੱਕ ਨੂੰ ਲੱਗਿਆ ਹੀ ਆ ਆਲਰੇਡੀ, ਫੇਰ ਆਹ ਤੇਲ ਵਾਲਾ ਆਹ ਜੱਬ ਆਹ ਢਵਾਂਜ ਕਰਨੇ ਨਹੀਂ ਪੈਂਦੇ। ਫੇਰ ਤਾਂ ਏਦਾਂ ਸਿਰਫ ਤੁਸੀਂ ਕੱਲੀ ਉਹ ਉੱਥੇ ਬ੍ਰੇਕ ਕਲੀਨਰ ਮਾਰਨਾ ਐਸ ਪੈਪ ਜਿਹਦੇ ਵਿੱਚੋਂ ਤਾਰ ਲੰਘੀ ਹੋਆ। ਇਹਦੇ ਵਿੱਚ ਥੋੜ੍ਹਾ ਜਿਹਾ ਆਹ ਪੈਪ ਲਾ ਕੇ ਮੂਹਰੇ ਬ੍ਰੇਕ ਕਲੀਨਰ ਦੀ ਮਾੜਾ ਜਿਹਾ ਮਾਰਨਾ ਬਈ, ਧਿਆਨ ਨਾਲ ਮਾਰਨਾ, ਇਹ ਨਾ ਹੋਵੇ ਵੀ ਜ਼ਿਆਦਾ ਹੀ ਮਾਰ ਕੇ ਅੱਗੇ ਪਵਾ ਦੋ। ਤੇ ਮੈਂ ਤੁਹਾਨੂੰ ਬਾਰ-ਬਾਰ ਦੱਸਦਾ, ਤੇ ਮੁੜ ਕੇ ਇਹ ਨਾ ਹੋਵੇ ਵੀ ਜ਼ਿਆਦਾ ਨਾ ਅੱਗ ਪੈ ਜਾਵੇ। ਤੇ ਬਹੁਤ ਘੱਟ ਮਾਰਨਾ ਇਹਨਾਂ ਵਿੱਚ। ਹਲੇ ਚੱਲ ਚੱਲ ਕੇ ਬੰਦ ਹੋਈ ਜਾਂਦਾ, ਫੇਰ ਠੰਡੀ ਹਵਾ ਮਾਰਨ ਲੱਗ ਪਿਆ, ਇਧਰੋਂ ਤੇਲ ਘਟ ਜਾਂਦਾ ਜਾਣ ਤੋਂ। ਗਾਂਹ ਵਾਲੀ ਵੀਡੀਓ ਇੱਥੇ ਕੱਟ ਕੇ ਦੁਬਾਰਾ ਲਾਉਣਾ। ਇੱਥੇ ਪਹਿਲਾਂ ਕਲੰਪ ਕਰਦਾ, ਹਵਾ ਵਾਲੇ ਬੰਦ ਕਰਦਾ ਇਹਨੂੰ। ਇਹਦਾ ਕੋਡ bunk ਉਹ ਇਹਦਾ ਬਰੀਦਰ ਆ, ਇਹ ਹਵਾ ਅੰਦਰ ਨੂੰ ਖਿੱਚਦਾ ਜਿੱਦਾਂ ਟਰੱਕ ਦੇ ਏਅਰ ਕਲੀਨਰ ਹੁੰਦੇ ਆ। ਇਹਦੇ ਵਿੱਚ ਤੁਸੀਂ ਮਾੜਾ ਜਿਹਾ, ਯਾਨੀ ਕਿ ਬਹੁਤਾ ਜ਼ਿਆਦਾ ਨਹੀਂ ਮਾਰਨਾ, ਮੈਂ ਗਾਂਹ ਵਾਲੀ ਵੀਡੀਓ ਦੱਸਿਆ ਆ, ਤੇ ਥੋੜ੍ਹਾ ਜਿਹਾ ਬ੍ਰੇਕ ਕਲੀਨਰ ਮਾਰਨਾ, ਇਹਦੀ ਆਵਾਜ਼ ਚੇਂਜ ਹੋਣੀ ਆ, ਇਹਨੇ ਪਟਾਕਾ ਜਿਹਾ ਹੀ ਮਾਰਨਾ ਹਨਾ। ਤੇ ਦੇਖਿਓ ਵੀਡੀਓ ਪੂਰੀ ਫੁੱਲ ਜੋੜ ਕੇ ਮੈਂ ਲਾਉਂਗਾ, ਤੇ ਉਹਨੇ ਪਟਾਕਾ ਜਿਹਾ ਹੀ ਮਾਰਨਾ ਮਾੜਾ ਜਿਹਾ। ਜੇ ਤਾਂ ਉਹ ਤੋਂ ਬਾਅਦ ਚੱਲ ਪਿਆ, ਫੇਰ ਤਾਂ ਠੀਕ ਆ, ਫੇਰ ਤਾਂ ਕੋਈ ਚੱਕਰ ਨਹੀਂ ਹੈਗਾ, ਫੇਰ ਤੁਹਾਡਾ ਸਾਲ ਐਨ। ਫੇਰ ਉਹਨੂੰ ਪਰ 2-3 ਘੰਟੇ ਬੰਦ ਨਾ ਕਰਿਓ ਜਦੋਂ ਚੱਲ ਪਿਆ ਇੱਕ ਵਾਰੀ, ਤੇ ਫੇਰ ਉਹਨੂੰ ਥੋੜ੍ਹਾ ਜ਼ਿਆਦਾ ਚਲਾ ਦਿਓ, ਫੇਰ ਯਾਨੀ ਕਿ ਰੱਖ ਲਓ ਵੀ ਉਹ ਚੱਲ ਵੇ 2-3 ਘੰਟੇ, ਉਹ ਤੋਂ ਬਾਅਦ ਫੇਰ ਬੰਦ ਨਹੀਂ ਹੁੰਦਾ। ਤੇ ਨਹੀਂ ਤਾਂ ਚਾਈਨੀ ਵੀ ਉਦਾਂ ਆਉਂਦਾ ਆ ਮੰਗਾਉਣ ਨੂੰ, ਪਰ ਜੇ ਬੰਦਾ ਕੋਈ ਆਪ ਕਲੀਨ ਕਰਨੇ ਵਾਲਾ ਹੈਗਾ ਆ ਤੇ ਐਡੀ ਵੱਡੀ ਗੱਲ ਵਾਲੀ ਹੈ ਨਹੀਂ ਗੀ ਗੇਮ, ਯਾਨੀ ਕਿ ਰੱਖ ਲਓ ਵੀ ਜੇ ਤੁਸੀਂ ਆਪ ਵੀ ਕਰਨਾ ਆ। ਇਹਦਾ ਬਰਨਰ ਨਿਕਲ ਆਉਂਦਾ ਵਿੱਚੋਂ, ਆਹ ਬਰਨਰ ਆ, ਇਹ ਇਹਦੇ ਵਿੱਚ ਕੱਸਿਆ ਹੁੰਦਾ, ਜਿਹੜਾ ਆਹ ਛੋਟਾ ਨਟ ਆ ਨਾ, ਇਹਦੇ ਨਾਲ ਕੱਸਿਆ ਹੁੰਦਾ ਇਹ, ਇਹਦੇ ਵਿੱਚ ਫਸਾ ਕੇ ਉੱਤੋਂ ਆਹ ਨਟ ਕੱਸ ਦੇਣਾ। ਆਹ ਡੀਜ਼ਲ ਵਾਲਾ ਪੈਪ ਆ ਤੇ ਇਹਦੇ ਵਿੱਚ ਇੱਥੇ ਡੀਜ਼ਲ ਡਿੱਗਦਾ, ਆਹ ਜਿਹੜਾ ਰੂੰ ਜਿਹਾ ਉਹਦੇ ਉੱਪਰ ਮਾੜਾ ਮਾੜਾ ਡੀਜ਼ਲ ਤਿਪਕਾ ਤਿਪਕਾ ਡਿੱਗੀ ਜਾਂਦਾ ਤੇ ਉਹ ਪਿੱਛੋਂ ਪੱਖਾ ਚੱਲੀ ਜਾਂਦਾ, ਅੱਗ ਲੱਗੀ ਹੋਆ ਤੇ ਉਨੀ ਕੁ ਗੇਮ ਯਾਨੀ ਕਿ ਇਹ ਹੀਟ ਵਾਲੀ ਤਾਂ ਇੰਨਾ ਕਰਦਾ। ਬਸ ਸਿਰਫ ਆਹ ਚੀਜ਼ ਹੀ ਇੰਨੀ ਖੋਲ੍ਹ ਕੇ ਇਹਦੇ ਵਿੱਚ ਹੀ ਆਹ ਸਿੱਕਾ ਕੱਸ ਹੋਣਾ, ਇਹੀ ਸਾਫ਼ ਕਰ ਹੋਣਾ, ਇਹ ਤੋਂ ਬਾਅਦ ਚੱਲ ਪੈਂਦਾ ਆ। ਤੇ ਜੇ ਹੁਣ ਸਿੱਕੇ ਦੀ ਐਡਜਸਟਮੈਂਟ ਥੋੜ੍ਹੀ ਜਿਹੀ ਗਾਂਹ ਕਰਕੇ ਜਿੱਦਾਂ ਦੇਖਾਂਗੇ ਵੀ ਹੁੰਦੀ ਆ, ਹੁਣ ਅੱਗੇ ਨਟ ਆਹ ਲੱਗਿਆ ਹੋਇਆ, ਇੱਥੇ ਆਹ ਨਿਸ਼ਾਨ ਪਿਆ ਆ, ਇਹ ਤੋਂ ਥੋੜ੍ਹੀ ਜਿਹਾ ਹੁਣ ਗਾਂਹ ਕਰ ਦਾਂਗੇ।
ਵੀ ਜੇ ਮੂਹਰਿਓਂ ਬਰਨ ਵੀ ਹੋ ਗਿਆ ਥੋੜ੍ਹਾ ਜਿਹਾ ਸਿੱਕਾ ਤੇ ਇੰਨੇ ਨਾਲ ਚੱਲ ਜੂਗਾ। ਤੇ ਬਸ ਇੰਨੀਆਂ ਆਹ ਜਾਣੀ ਕਿ ਆਹ ਚਾਰ ਨਟ ਥੱਲੇ ਵਾਲੇ ਆ, ਪੰਜ ਉੱਤੇ ਵਾਲੇ ਆ, ਇਹ ਖੋਲ੍ਹਣੇ ਪੈਣੇ ਆ। ਤੇ ਜਿਹੜੀਆਂ ਆਹ ਲਾਈਨਾਂ ਆ, ਆਹ ਤਾਰਾਂ ਆ ਹਨਾ, ਇਹ ਤਾਰਾਂ ਦੇ ਉੱਤੇ ਨਿਸ਼ਾਨੀਆਂ ਚਾਹੇ ਤਾਂ ਤੁਸੀਂ ਆਪ ਲਾ ਲਿਓ ਕੋਈ ਮਾਰਕਰ ਲੈ ਕੇ। ਤੇ ਇਹ ਪਹਿਲਾਂ ਵੀ ਯਾਰ ਕਿਸੇ ਨੇ ਇਦਾਂ ਜਦੋਂ ਟਰੱਕ ਆਪਣਾ ਲਿਆ, ਇਹ ਖੋਲ੍ਹਿਆ, ਖੋਲ੍ਹ ਕੇ ਸਾਫ਼ ਸਫਾਈਆ ਕੀਤਾ ਹੋਣਾ ਆ ਇਦਾਂ। ਆਹ ਉਹਨੇ ਬਾਈ ਨੇ ਵਧੀਆ ਕੀਤਾ ਸੀ ਇਦਾਂ, ਆਹ ਤੇ 3, 2, 1 ਇਦਾਂ ਨਿਸ਼ਾਨੀਆਂ ਲਾਈਆਂ ਆ। ਇੱਦਾਂ ਪੈਪਾਂ ਇਹਦੇ ਲਾਈਨਾਂ ਦੇ ਉੱਤੇ ਲਾਤੀਆਂ। ਇੱਥੇ ਵੀ ਆਹ 1 ਨੰਬਰ ਤੇ ਲੱਗਣੀ ਆ ਹਨਾ, ਇੱਥੇ ਵੀ ਆਹ ਇੱਕ ਲਾਈ ਓ ਆ। ਤੇ ਜਿਹੜੀ ਚੌਂ ਵਾਲੀ ਆ, ਉੱਤੇ ਚਾਰ ਲਾਈਆਂ ਆ, ਆਹ 3 ਨੰਬਰ ਤੇ ਲੱਗਣੀ ਆ, ਤਿੰਨਾਂ ਵਾਲੀ ਹੈ ਨਾ, ਚੌਂ ਵਾਲੀ ਤੇ ਚਾਰ ਲਾਈਆਂ ਆ ਨਿਸ਼ਾਨੀਆਂ। ਉਹ ਸਾਰੀਆਂ ਇਦਾਂ ਨਿਸ਼ਾਨੀਆਂ ਲਾਈਆਂ ਆ। ਤੇ ਜੇ ਤੁਸੀਂ ਆਪ ਵੀ ਲਾ ਲਓ, ਉਹ ਵੀ ਵਧੀਆ ਆ। ਤੇ ਤੁਹਾਨੂੰ ਪਤਾ ਹੁੰਦਾ, ਕਿਉਂਕਿ ਚੱਲ ਆਹ ਪਲੱਗ ਹੁਣ ਦੋਏ ਸੇਮ ਜਗ੍ਹਾ ਲੱਗ ਜਾਣੇ, ਫਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਫਿਰ ਕਿਹੜਾ ਪਲੱਗ ਕਿੱਥੋਂ ਕੱਢਿਆ, ਕਿਹੜਾ ਨਹੀਂ, ਕਿਤੇ ਐਵੇਂ ਗਲਤ ਮਲਤ ਲੱਗੂਗੇ, ਫੇਰ ਦੁਬਾਰਾ ਨਹੀਂ ਚੱਲਣਾ ਹੈਗਾ। ਤੇ ਇੰਨਾ ਹੀ ਫਰਕ ਆ ਬਸ ਪਲੱਗ ਦਾ, ਪਲੱਗ ਮੁੜ ਕੇ ਸੇਮ ਲੱਗ ਜਾਣਾ, ਤਾਂ ਨਿਸ਼ਾਨੀਆਂ ਲਾਉਣੀਆਂ। ਆਹ ਵੱਡਾ ਪਲੱਗ ਇੱਕੋ ਹੀ ਆ, ਇਹ ਤੋਂ ਸਾਰੀ ਪਾਵਰ ਵਗੈਰਾ ਆਉਂਦੀ ਆ ਹਨਾ, ਤੇ A to Z, ਕੋਈ ਦੂਜਾ ਨਹੀਂ ਹੈਗਾ। ਤੇ ਇੰਨੀ ਕੁ ਗੇਮ ਆ, ਮੈਂ ਕਿਹਾ ਤੁਹਾਨੂੰ ਮਾੜਾ ਦੱਸ ਦਈਏ ਵੀ ਕੀ ਹਿਸਾਬ ਕਿਤਾਬ ਆ ਇਹਦਾ, ਕਿੱਦਾਂ ਹੈਗਾ ਆ। ਵੀ ਜੇ ਸਾਫ਼ ਸੂਫ ਬੰਦੇ ਨੇ ਕਿਸੇ ਨੇ ਆਪ ਵੀ ਕਰਨਾ ਨਾ, ਤਾਂ ਬਾਬਾ ਸਿਆਲ ਵਧੀਆ ਕੱਢ ਦਿੰਦਾ ਇਹ। ਅੱਗੇ ਆਪਾਂ ਸਾਫ਼ ਕਰਕੇ ਹਰੇਕ ਵਾਰੀ 2 ਕੁ ਸਾਲਾਂ ਬਾਅਦ ਇੱਕ ਵਾਰੀ ਕਰਨਾ ਪੈਂਦਾ, ਹਰੇਕ ਵਾਰੀ ਵੀ ਨਹੀਂ, ਯਾਨੀ ਕਿ 2 ਸਾਲ ਵੀ ਕੱਢ ਜਾਂਦਾ। ਪਰ ਜੇ ਹਰੇਕ ਸਾਲ ਵੀ ਕਰ ਦੋ ਤਾਂ ਵੀ ਐਡਾ ਚੱਕਰ ਨਹੀਂ। ਜੇ ਯਾਨੀ ਕਿ 2 ਕੁ ਘੰਟਿਆਂ ਦਾ ਕੰਮ ਹੈਗਾ ਆ ਸਾਰਾ ਕੱਸ ਕਸਈਆ ਕਰਨ ਨੂੰ, ਖੋਲ੍ਹਣ ਨੂੰ ਤਾਂ ਮਿੰਟ 15 ਹੀ ਲੱਗਦੇ ਆ। ਨੰਬਰ 2 ਦੇ ਉੱਤੇ ਜੇ ਆਹ ਸਿੱਕਾ, ਆਹ ਚੀਜ਼ ਪੂਰੀ ਐਮਾਜ਼ੋਨ ਤੇ ਮਿਲ ਜਾਂਦੀ ਆ। ਇਹ ਡਿਪੈਂਡ ਕਰਦਾ ਹੁਣ ਵੀ ਜਿਹੜਾ ਤੁਹਾਡਾ ਕਿਸੇ ਦਾ ਬਰਨ, ਇਹ ਵੈਬਾਸਟੋ ਕਿਹੜੇ ਕਿੰਨਾ ਕੁ ਪੁਰਾਣਾ ਆ। ਤੇ ਆਹ ਰੱਖ ਲਓ ਸਿੱਕਾ ਆ, ਇਹਦਾ ਸਿੱਕੇ ਦਾ ਪਾਰਟ ਨੰਬਰ ਆਹ ਨਾ ਲਿਖਿਆ ਆ ਉਹਦੇ ਉੱਤੇ। ਤੇ ਹੁਣ ਨਵਿਆਂ ਦੇ ਉੱਤੇ ਮੈਨੂੰ ਇਹ ਨਹੀਂ ਪਤਾ, ਇਹ ਵੈਬਾਸਟੋ ਦਾ ਆ, ਐਸਪਰ ਦਾ ਹੋਰ ਪਾਰਟ ਨੰਬਰ ਹੋਊਗਾ, ਤੇ ਜੇ ਚਾਈਨੀ ਆ ਉਹਦਾ ਹੋਰ ਹੋਊਗਾ। ਅਲੱਗ-ਅਲੱਗ ਸਾਰਿਆਂ ਦੇ ਪਾਰਟ ਨੰਬਰ ਆ। ਤੇ ਜਿਹੜਾ ਤੇ ਤੁਹਾਨੂੰ ਆਹ ਦੋ ਚੀਜ਼ਾਂ ਦੀ ਲੋੜ ਪੈ ਸਕਦੀ ਹੈ, ਇੱਕ ਇਹਦੀ ਤੇ ਇੱਕ ਇਹਦੀ। ਆਹ ਇਕੱਠਾ ਹੀ ਮਿਲਦਾ ਸਮਾਨ ਆ ਸਾਰਾ ਲੱਗਿਆ ਲਗਾਇਆ। ਜੇ ਇਹ ਤੁਸੀਂ ਇੰਨਾ ਕੁ ਸਾਫ ਮੰਗਾ ਲਓ, ਐਮਾਜ਼ੋਨ ਤੋਂ ਹੀ ਮਿਲ ਜਾਂਦਾ, ਪਰ ਹੁਣ ਮੈਨੂੰ ਪਤਾ ਨਹੀਂ ਕਿੰਨੇ ਦਾ ਪਾਰਟ ਆ, ਮੈਂ ਦੇਖਿਆ ਨਹੀਂ, ਕਿਉਂਕਿ ਮੈਂ ਤਾਂ ਯਾਰ ਰੈਂਡਮਲੀ ਖੋਲ੍ਹ ਲਿਆ, ਉਦਾਂ ਹੀ ਇੱਥੇ ਖੜਾ ਸੀਗਾ। ਤੇ ਮੈਂ ਕਿਹਾ ਚੱਲ ਅੱਜ ਹੁਣ ਗਾਂਹ ਸਾਰੇ ਪਾਸੇ ਠੰਡ ਜੀ ਆ, ਇਹਨੂੰ ਜੇ ਚਲਾ ਕੇ ਚੱਲ ਗਿਆ ਤਾਂ ਚਲਾ ਕੇ ਦੇਖਦੇ ਆ। ਤੇ ਬਾਕੀ ਤੁਸੀਂ ਆਹ ਹੀ ਆ, ਯਾਨੀ ਕਿ ਰੱਖ ਲਓ, ਇਹ ਸਾਫ਼ ਸੂਫ ਕਰਕੇ ਆਪਣਾ ਤੁਸੀਂ ਲਾਉਣੇ ਆ ਸਾਰੇ, ਇਹਦਾ ਚੱਕਰ ਮੇਨ ਕੋਈ ਨਹੀਂ, ਇਹ ਤਾਂ ਤੁਹਾਡੀ ਆਪਣਾ ਦੂਜਾ ਆ ਵੀ ਤੁਸੀਂ ਸਾਫ਼ ਕਰਨਾ ਹੁਣ ਸਾਰਾ ਜਾਂ ਨਹੀਂ ਕਰਨਾ। ਤੇ ਜਾਂ ਕੁਝ ਵੀ ਆ, ਜੇ ਪੱਖਾ ਪੁੱਖਾ, ਇਹਦੇ ਕੱਲਾ ਕੱਲਾ ਪਾਰਟ ਵੀ ਮਿਲ ਜਾਂਦਾ, ਮੋਟਰ ਅਲੱਗ ਲੈਣੀ, ਆਹ ਚੀਜ਼ ਅਲੱਗ ਲੈਣੀ, ਪਰ ਇਹ ਮਹਿੰਗਾ ਪੈਂਦਾ। ਉਹਦੇ ਨਾਲੋਂ ਇਹ ਆ ਵੀ ਐਮਾਜ਼ੋਨ ਦੇ ਉੱਤੇ ਵੈਬਾਸਟੋ ਇਹੀ ਮਿਲ ਜਾਂਦੇ, ਪਰ ਚਾਈਨੀਜ਼ ਮਿਲਦੇ ਆ ਜਿਹੜੇ ਸਸਤੇ ਮਿਲਦੇ ਆ ਨਾ। ਇਹਦੇ ਪਾਰਟ ਯਾਰ ਜਿਹੜੇ ਇਹ ਅਮਰੀਕਨ ਆ, ਇਹਨਾਂ ਦੇ ਪਾਰਟ ਬਹੁਤ ਜ਼ਿਆਦਾ ਮਹਿੰਗੇ ਆ।
ਤੇ ਉਹਦੇ ਕਰਕੇ ਉਹਦੇ ਨਾਲੋਂ ਜਿਹੜਾ ਚਾਈਨੀ ਆ, ਉਹਨੂੰ ਪਾਵਰ ਦੇ ਕੇ ਕੱਲਾ ਤੁਸੀਂ ਪਲੱਗ ਲਾਉਣਾ ਆ ਤੇ ਉਹਨੂੰ ਤੇਲ ਚਕਾ ਦਿਓ, ਓਨੇ ਕੁ ਦਾ ਤਾਂ ਜੇ ਪਾਰਟ ਇਹਦਾ ਆਹ ਕੱਲਾ ਬਰਨਰ ਆਉਣਾ ਆ, ਮਿਲਣਾ ਹੁਣ ਇਹਦਾ, ਤੇ ਓਨੇ ਦਾ ਵਬਾਸਟੋ ਪੂਰਾ ਹੀ ਮਿਲ ਜਾਂਦਾ ਉਹ heater, ਯਾਨੀ ਕਿ heater, bunk heater, ਵਬਾਸਟੋ ਚਲੋ ਇਹਦਾ ਨਾਂ ਆ, ਤੇ bunk heater ਉਹ ਓਨੇ ਦਾ ਫੁੱਲ ਤੁਹਾਨੂੰ ਮਿਲ ਜਾਂਦਾ ਕੰਪਲੀਟ। 100-150 ਦਾ ਅਮਰੀਕਨ ਦੇ ਵਿੱਚ, ਮੇਰੇ ਖਿਆਲ ਨਾਲ 100 ਦੇ ਵਿੱਚ ਵਿੱਚ ਮਿਲ ਜਾਂਦਾ। ਚਲ ਮੈਂ ਵੀਡੀਓ ਮੈਂ ਕਿਹਾ ਤਾਂ ਯਾਰ ਮਾੜੀ ਜਿਹੀ ਬਣਾ ਕੇ ਪਾ ਦਿੰਦੇ ਆ ਵੀ ਆਪਣੇ ਬੰਦਿਆਂ ਨੂੰ, ਬਹੁਤਿਆਂ ਨੂੰ ਇਹ ਪ੍ਰੋਬਲਮ ਆਉਂਦੀ ਆ, ਸਾਲ ਕੁ ਚੱਲਦਾ ਆ, ਸਾਲ ਕੁ ਬਾਅਦ ਖੜ ਜਾਂਦੇ ਆ। ਖੜਦੇ ਬਸ ਇਹੀ ਆ, ਤੇ ਜਦੋਂ ਆਪਾਂ ਗਰਮੀਆਂ ਨੂੰ ਚਲਾਉਂਦੇ ਨਹੀਂ ਹੈਗੇ, ਇਹਦੇ ਉੱਤੇ ਕਾਰਬਨ ਜਿਹੀ ਜੰਮ ਜਾਂਦੀ ਯਾਰ, ਹਨਾ। ਇਹਨੂੰ ਬਸ ਇੰਨਾ ਹੀ ਸਾਫ਼ ਹੀ ਕਰਨਾ ਆ, ਤੇ ਹੋਰ ਕੋਈ ਗੇਮ ਐਡੀ ਵੱਡੀ ਹੈ ਨਹੀਂ ਗੀ ਇਹਦੀ। ਤੇ ਇਸ ਤੋਂ ਬਾਅਦ ਬਾਕੀ ਤੁਹਾਨੂੰ ਕੰਪਲੀਟ ਕਰਕੇ ਜੇ ਹੁਣ ਚੱਲ ਗਿਆ ਠੀਕ ਆ, ਪਰ ਇਹ ਜ਼ਿਆਦਾ ਪੁਰਾਣਾ ਹੈ ਤੇ ਤਾਂ ਥੋੜਾ ਯਕੀਨ ਜਿਹਾ ਹੈ ਨਹੀਂ ਗਾ ਵੀ ਪੁਰਾਣਾ ਵੀ ਜ਼ਿਆਦਾ ਹੁਣ ਸਮਾਨ ਸਿੱਕਾ ਵੀ ਐਨ ਦੂਜਾ ਹੋ ਗਏ ਆ। ਇਹਦੀ ਐਡਜਸਟਮੈਂਟ ਵਧਾ ਕੇ ਦੇਖਦੇ ਆ ਜੇ ਚੱਲ ਗਿਆ। ਇੱਕ ਵਾਰੀ ਚੱਲ ਗਿਆ ਕਲੀਨ ਕਰੇ ਤੇ, ਪਰ ਇਦਾਂ ਹੁਣ ਦੁਬਾਰਾ ਥੋੜਾ ਜਿਹਾ ਐਡਜਸਟਮੈਂਟ ਵਧਾ ਕੇ ਦੇਖਣੀ ਸੀਗੀ ਇਹਦੀ। ਸਾਫ਼ ਕਰੇ ਤੇ ਚਲਾਇਆ ਸੀ ਬਾਹਰ ਖੋਲ ਕੇ, ਜਿਹੜੀ ਮੂਹਰਲੀ ਵੀਡੀਓ ਆ ਇਹ ਤੋਂ ਗਾਂਹ ਵਾਲੀ, ਉਹ ਤੇ ਦੇਖਿਓ ਸਾਫ਼ ਕੀਤੇ ਚੱਲਿਆ ਆ ਪੂਰਾ, ਹਨਾ, ਵਧੀਆ ਐਨ ਸੈੱਟ ਆ, ਕੋਈ ਪ੍ਰੋਗਰਾਮ ਐਨ ਕੁੱਤੀ ਆ ਪੂਰਾ। ਤੇ ਵਾ ਉਹ ਇਦਾਂ ਸੀਗਾ ਵੀ ਥੋੜੀ ਜਿਹੀ ਕਾਹਲੀ ਸੀਗੀ, ਆਪਾਂ ਉਹ ਬੰਦ ਕਰਤਾ, ਵਿੱਚ ਕਹ ਦਿੰਦੇ ਆ, ਤੇ ਨਾਲੇ ਜਦੋਂ ਇਹਦੇ ਤੇ ਗਰਮ ਹੋ ਕੇ ਮੂਹਰਿਓਂ ਜਿੱਦਾਂ ਜਲੀ ਜਾਂਦਾ ਤੇ ਦੁਬਾਰਾ ਜਦੋਂ ਔਨ ਕਰਦੇ ਉਦੋਂ ਪ੍ਰੋਬਲਮ ਫੇਰ ਦਿੰਦਾ ਸੀ ਇਹ। ਤੇ ਆ ਇੰਨੀ ਕੁ ਵੀਡੀਓ ਆ, ਬਾਕੀ ਤੁਸੀਂ ਦੇਖ ਕੇ ਆਪਣਾ ਆਈਡੀਆ ਜਿਹੜਾ ਜਿੱਦਾਂ ਰਹਿ ਕੇ ਸਾਰੇ ਖੁੱਲ ਜਾਂਦੇ ਆ, ਸਪੇਅਰ ਦਾ ਹੋਇਆ, ਵਬਾਸਟੋ, ਜਿਹੜਾ ਮਰਜ਼ੀ ਖੋਲ ਲਓ, ਕੋਈ ਚੱਕਰ ਹੀ ਹੈ ਨਹੀਂਗਾ ਬਾਬਾ, ਸਾਰੇ ਸਾਫ਼ ਹੋ ਜਾਂਦੇ ਆ। ਜੇ ਬ੍ਰੇਕ ਕਲੀਨਰ ਮਾਰਨਾ, ਬਸ ਥੋੜਾ ਜਿਹਾ ਐਸ ਪੈਪ ਦੇ ਵਿੱਚੋਂ ਐਤੋਂ ਮਾਰਨਾ ਆ, ਤੇ ਬਹੁਤਾ ਜ਼ਿਆਦਾ ਨਹੀਂ ਮਾਰਨਾ। ਤੇ ਐਵੇਂ ਨਾ ਹੁਣ ਤੁਸੀਂ ਜ਼ਿਆਦਾ ਮੁੜ ਕੇ ਟਰੱਕ ਨੂੰ ਯਾਰ ਆਹ ਨਾ ਅੱਗ ਲੱਗ ਜਾਵੇ ਇੱਕ ਦੇ ਵਿੱਚ ਇਹਦੇ, ਮੁੜ ਕੇ ਬੁਝਾਉਣ ਦੇ ਫਿਰੋਂ। ਤੇ ਬਸ ਥੋੜਾ ਜਿਹਾ ਮਾਰਨਾ ਬਹੁਤ ਹਿਸਾਬ ਨਾਲ ਹੀ, ਤੇ ਜਿਹੜਾ ਮਾੜਾ ਮੋਟਾ ਹੀ, ਯਾਨੀ ਕਿ ਬਸ ਇੱਕ ਵਾਰੀ ਪਟਾਕਾ ਜਿਹਾ ਵੱਜੂਗਾ, ਜਿੱਦਾਂ ਬੋਲਟ ਪਟਾਕਾ ਜਿਹਾ ਮਾਰਦਾ ਹੁੰਦਾ, ਇੱਕ ਵਾਰੀ ਬਾਹਰ ਨੂੰ ਪਟਾਕਾ ਜਿਹਾ ਅੱਗ ਕੱਢ ਕੇ ਮਾਰੂਗਾ, ਤੇ ਬਸ ਉਸ ਤੋਂ ਬਾਅਦ ਸਮਝ ਲਿਓ ਬਈ ਇਹਦਾ ਚੱਲ ਗਿਆ, ਫੇਰ ਬਸ ਠੀਕ ਆ, ਨਹੀਂ ਤਾਂ ਸਾਫ਼ ਕਰਨਾ ਪਊਗਾ। ਯਾਨੀ ਕਿ ਬਹੁਤ ਹਿਸਾਬ ਨਾਲ ਬ੍ਰੇਕ ਕਲੀਨਰ ਮਾਰਨਾ ਆਪਣੇ ਕੋਲ ਨਾ। ਇਹਦੇ ਮੂਹਰੇ ਬ੍ਰੇਕ ਕਲੀਨਰ ਮੂਹਰੇ ਲਾਣੇ ਵਾਲਾ ਪੈਪ ਜਿਹਾ ਹੁੰਦਾ ਆ, ਤੇ ਨਾਲ ਹੀ ਇੱਥੇ ਕਿਤੇ ਡਿੱਗਿਆ ਪਿਆ ਹੋਣਾ, ਆਹ ਥੱਲੇ ਡਿੱਗਿਆ ਸੀਗਾ, ਤੇ ਉਹ ਪੈਪ ਜਿਹਾ ਫਸਾ ਕੇ ਤੁਸੀਂ ਵਿੱਚ ਨੂੰ ਮਾੜਾ ਜਿਹਾ ਕਰਕੇ ਮਾਰ ਦੋ, ਤੇ ਬਸ ਓਕੇ ਰਿਪੋਰਟ ਆ। ਉਸ ਤੋਂ ਬਾਅਦ ਬਾਈ ਫੇਰ ਚੱਲ ਪੈਣਾ। ਗਾਂਹ ਦੀ ਵੀਡੀਓ ਹੁਣ ਲਾ ਕੇ ਤੁਹਾਨੂੰ ਪੂਰੀ ਕਰਕੇ ਫੇਰ ਅੱਜ ਪਾ ਦਿੰਦੇ ਆ।